ਅੱਜ ਮਿਤੀ ਗਿਆਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ ਮਾਮਲਾ ਸਾਡੇ ਧਿਆਨ ਵਿੱਚ ਆਇਆ, ਜਿਹਦੇ ਵਿੱਚ ਕਿ ਹਰਪ੍ਰੀਤ ਸਿੰਘ ਔਰ ਅਜੇ ਕੁਮਾਰ ਇਸ ਨਾਮ ਦੇ ਦੋ ਲੜਕੇ ਸਨ, ਜਿਨ੍ਹਾਂ ਦੇ ਨਾਲ ਕੱਲ ਟੀ ਪੁਆਇੰਟ ਭੋਗਪੁਰ ਦੇ ਉੱਤੇ ਨਾਕੇ ਦੇ ਦੌਰਾਨ ਜਿਨ੍ਹਾਂ ਵੱਲੋਂ ਪੁਲਿਸ ਕਰਮਚਾਰੀਆਂ ਨਾਲ, ਜਿਹਦੇ ਵਿੱਚ ਕਿ ਪੁਲਿਸ ਮਹਿਲਾ ਕਰਮਚਾਰੀਆਂ ਸਨ, ਉਹਨਾਂ ਨਾਲ ਨਾਕੇ ਤੇ ਖੜਿਆਂ ਨਾਲ ਬਦਤਮੀਜ਼ੀ ਕੀਤੀ ਔਰ ਗੰਦੀਆਂ ਗਾਲਾਂ ਕੱਢੀਆਂ, ਜੋ ਇਸ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਪੁਲਿਸ ਵੱਲੋਂ ਚੇਜ਼ ਕਰਕੇ ਕਾਬੂ ਕੀਤਾ ਅਤੇ ਕਾਬੂ ਕਰਨ ਉਪਰੰਤ ASI ਜਸਵਿੰਦਰ ਸਿੰਘ ਥਾਣਾ ਭੋਗਪੁਰ ਵੱਲੋਂ ਜਿਹੜੇ ਦੋ ਨੌਜਵਾਨ ਸੀਗੇ, ਇਹਨਾਂ ਨਾਲ ਮਾਰਕੁੱਟ ਕੀਤੀ ਔਰ ਉਹਦੀ ਇਸ ਚੀਜ਼ ਦੀ ਵੀਡੀਓ ਕਾਫੀ ਵਾਇਰਲ ਹੋ ਗਈ। ਜੋ ਇਹ ਮਾਮਲਾ ਧਿਆਨ ਵਿੱਚ ਆਉਂਦੇ ਸਾਰ ਹੀ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਨੇ ਇਸ ਸੰਬੰਧੀ ਇੱਕ ਮੇਰੀ ਡਿਊਟੀ ਲਗਾਈ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਜਾਵੇ। ਇਸ ਮਾਮਲੇ ਨੂੰ ਪੜਤਾਲ ਕਰਨ ਦੇ ਉੱਤੇ ਇਹਦੇ ਵਿੱਚ ASI ਜਸਵਿੰਦਰ ਸਿੰਘ ਦੇ ਖਿਲਾਫ ਲਿਖਤੀ ਰਿਪੋਰਟ ਬਣਾ ਕੇ ਵਿਭਾਗੀ ਪੜਤਾਲ ਲਈ ਐਸਐਸਪੀ ਸਾਹਿਬ ਦੀ ਸੇਵਾ ਵਿੱਚ ਭੇਜੀ ਗਈ ਹੈ। ਉਸ ਦੇ ਨਾਲ ਹੀ ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਪੁਲਿਸ ਲਾਈਨ ਵਿੱਚ ਹਾਜ਼ਰੀ ਕਰਵਾ ਦਿੱਤੀ ਗਈ ਹੈ। ਜੋ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ, ਇਸ ਲਈ ਅੱਗੇ ਜਾਂਚ ਕਰਕੇ ਜੋ ਸਹੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕੀਤੀ ਜਾਏਗੀ। ਜੈ ਹਿੰਦ।